ਸਰ, ਆਪਣਾ ਨਾਮ ਦੱਸੋ।
ਮੈਂ ਜੀ ਡਾਕਟਰ ਚੇਤਨ ਸ਼ਰਮਾ ਜੀ। ਅੱਜ ਮੈਡਮ ਅਮਨਦੀਪ ਕੌਰ ਜੀ ਦਾ ਦਿਲੋਂ ਧੰਨਵਾਦ ਕਰਨ ਆਏ ਆ ਟੀਮ, ਕਿਉਂਕਿ ਜਿਹੜਾ ਮੈਡਮ ਦਾ ਹੁਣ ਬੱਚੇ ਬੱਚੇ ਨੂੰ ਆਪ ਰਾਊਂਡ ਕਰਨ ਕਰਕੇ ਪਤਾ ਲੱਗ ਗਿਆ। ਦੂਸਰਾ ਆਪਾਂ ਇੱਕ ਹੈਗਾ ਸੀ ਕਿ ਜਿਵੇਂ ਟ੍ਰੈਫਿਕ ਪੁਲਿਸ ਸਾਰੇ ਚੌਂਕ 'ਚ ਇੰਨੀ ਗਰਮੀ 'ਚ ਖਲੋਂਦੀ ਹੈ, ਇਲੈਕਟ੍ਰੋਲਾਈਟ ਇੰਬੈਲੈਂਸ ਹੁੰਦਾ ਹੈ। ਇਹ ਇੱਕ ਮੈਸੇਜ ਦੇ ਰਹੇ ਆ ਕਿ ਜਿਵੇਂ ਸਾਡੇ ਕਈ ਲੋਕ ਉਹ ਗਰਮੀ 'ਚ ਆ ਕੇ ਉਹਨਾਂ ਨੂੰ ਕਹਿੰਦੇ ਉਹ ਧੁੱਪ 'ਚ ਖਲੋਤੇ ਹੁੰਦੇ, ਪਲੀਜ਼ ਕੋਆਪਰੇਟ ਕਰਿਆ ਕਰੋ ਤੇ ਇਹਨਾਂ ਦੇ ਨਾਲ ਉਹ ਪਬਲਿਕ ਦਾ ਜ਼ਿਆਦਾ ਸਹਿਯੋਗ ਚਾਹੀਦਾ ਕਿ ਆਪਾਂ ਟ੍ਰੈਫਿਕ ਤੇ ਕੰਟਰੋਲ ਕਰੀਏ। ਕੋਈ ਗਲਤ ਹੁੰਦਾ, ਉਹਦੀ ਫੋਟੋ ਖਿੱਚ ਕੇ ਤੁਸੀਂ ਪਾਓ ਕਿ ਇਹ ਟ੍ਰੈਫਿਕ 'ਚ ਆਹ ਗਲਤ ਹੈ, ਤੇ ਫਿਰ ਉਹਨੂੰ ਆਪੇ ਫੋਲੋ ਅਪ ਕਰਨਗੇ।
ਸਰ, ਮਨ ਚ ਕਿੱਦਾਂ ਆਇਆ ਕਿ ਟ੍ਰੈਫਿਕ ਪੁਲਿਸ ਦੇ ਇੰਚਾਰਜ?
ਸਰ, ਆ ਐਸ ਕਰਕੇ ਆਇਆ ਕਿਉਂਕਿ ਮੈਂ ਇੱਕ ਦਿਨ ਸ਼ਾਮ ਨੂੰ ਮਜੀਠਾ ਰੋਡ ਤੋਂ ਨਿਕਲ ਰਿਹਾ ਸੀ ਤੇ ਮੈਡਮ ਅਮਨਦੀਪ ਕੌਰ ਪੂਰੀ ਫੋਰਸ ਨਾਲ ਜਾ ਰਹੇ ਸੀ ਤੇ ਟ੍ਰੈਫਿਕ ਕੰਟਰੋਲ ਬਾਰੇ ਦੱਸ ਰਹੇ ਸੀ, ਤੇ ਮੈਂ ਸਪੈਸ਼ਲੀ ਕਿਹਾ ਸੀ, ਮੈਡਮ ਇਸ ਤਰ੍ਹਾਂ ਕਿ ਤੁਸੀਂ ਆਪ ਹੀ ਨਿਕਲੇ ਹੋਏ ਹੋ। ਕਹਿੰਦੇ ਜੀ ਆਪਾਂ ਆਪ ਹੀ ਚੱਲਾਂਗੇ ਤੇ ਨਾਲ ਸਾਰੀ ਫੋਰਸ ਚਲੇਗੀ। ਇਹ ਮੋਟੀਵੇਸ਼ਨਲ ਆ ਸਾਰੀ ਪੁਲਿਸ ਫੋਰਸ ਵਾਸਤੇ। ਇੱਕ ਇਹੋ ਜਿਹਾ ਅਫਸਰ ਹੋਣਾ ਬੜੀ ਮਾਣ ਦੀ ਗੱਲ ਆ ਤੇ ਉਹ ਵੀ ਅੰਮ੍ਰਿਤਸਰ ਚ ਗੁਰੂਆਂ ਦੀ ਧਰਤੀ ਤੇ।
ਸਪੈਸ਼ਲ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋ?
ਬਿਲਕੁਲ ਜੀ, ਕਰਨਾ ਚਾਹਾਂਗੇ ਇਹੀ ਕਿ ਆਪਣਾ ਜਿਹੜਾ ਹੈਗਾ ਆਪ ਵੀ ਟ੍ਰੈਫਿਕ ਪੁਲਿਸ ਦਾ ਸਹਿਯੋਗ ਕਰੋ ਤੇ ਫਿਜ਼ੀਕਲ ਐਕਟੀਵਿਟੀ ਤੇ ਆਓ ਤੇ ਨਸ਼ਿਆਂ ਦਾ ਜਿਹੜਾ ਵਿਰੋਧ ਕਰੋ।
ਮੇਰਾ ਨਾਮ ਪਰਮਿੰਦਰ ਸਿੰਘ ਬਤਰਾ ਜੀ।
ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਦੱਸੋ।
ਸਰ, ਉਪਰਾਲਾ ਕਰ ਰਹੇ ਹਾਂ ਜੀ ਅਸੀਂ। ਜਦੋਂ 44 45 ਡਿਗਰੀ ਵਿੱਚ ਟ੍ਰੈਫਿਕ ਦੇ ਕਰਮਚਾਰੀ ਨੂੰ ਆਪਣੀ ਡਿਊਟੀ ਨਿਭਾਉਂਦੇ ਦੇਖਦੇ ਹਾਂ, ਠੀਕ ਹੈ ਜੀ, ਉੱਥੇ 2 ਮਿੰਟ ਸਾਡੇ ਲਈ ਖੜਾ ਹੋਣਾ ਬੜਾ ਮੁਸ਼ਕਲ ਹੈ, ਪਰ ਉਹ 12 12 13 13 ਘੰਟੇ ਆਪਣੀ ਡਿਊਟੀ ਉੱਥੇ ਖੜੇ ਹੋ ਕੇ ਨਿਭਾ ਰਹੇ ਹੈ। ਉਹਨਾਂ ਦੀ ਸੇਵਾ ਲਈ ਅਸੀਂ ਕੁਝ ORS ਲੈ ਕੇ ਆਏ ਹਾਂ ਤਾਂ ਕਿ ਉਹਨਾਂ ਨੂੰ ਐਨਰਜੀ ਉਹਨਾਂ ਦੀ ਜਿਹੜੀ ਬੂਸਟ ਹੋ ਸਕੇ। ਅਸੀਂ ਅੱਜ ਤੇ ਉਪਰਾਲਾ ਕਰ ਰਹੇ ਹਾਂ, ਅੱਜ ਤੋਂ ਬਾਅਦ ਰੈਗੂਲਰ ਇਹ ਉਪਰਾਲਾ ਕਰਦੇ ਰਵਾਂਗੇ ਤਾਂ ਕਿ
ਸਰ, ਕਿਤਨੇ ਕੁਆਂਟੀਟੀ ਤੇ ਦਿੱਤਾ ਗਿਆ?
ਸਰ, ਹੁਣ ਅਸੀਂ ਇਸ ਵੇਲੇ ਜਿਹੜਾ ਲਿਆਏ ਆ 1000 ਪੀਸ ਦੇ ਆਸ-ਪਾਸ ਲਿਆਏ ਆ, ਪਰ ਇਹ ਸੇਵਾ ਰੈਗੂਲਰ ਚੱਲਦੀ ਰਹੇਗੀ।
ਬਾਕੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਸਭ ਨੂੰ ਇਹੀ ਮੈਂ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਟ੍ਰੈਫਿਕ ਕਰਮਚਾਰੀਆਂ ਦਾ ਸਹਿਯੋਗ ਕਰੋ, ਕਿਉਂਕਿ ਉਹ ਤੁਹਾਡੇ ਕਰਕੇ ਹੀ ਧੁੱਪੇ ਖੜੇ ਹੈ।
ਸਰ, ਇਹ ਡੇਲੀ ਸੇਵਾ ਕੀਤੀ ਜਾਏਗੀ ਤੁਹਾਡੇ?
ਬਿਲਕੁਲ ਸਰ, ਉਪਰਾਲਾ ਕੀਤਾ ਜਾਏਗਾ ਕਿ ਰੈਗੂਲਰ ਬੇਸ ਤੇ ਇਹ ਕੰਮ ਅਸੀਂ ਕਰਾਂਗੇ।
ਅੱਜ ਵੇਖੋ ਬੜਾ ਵਧੀਆ ਉਪਰਾਲਾ ਵਾ ਡਾਕਟਰ ਚੇਤਨ ਜੀ ਦਾ, ਇਹਨਾਂ ਦਾ ਨੋਵਾ ਮੈਡੀਸਿਟੀ ਹਸਪੀਟਲ ਜਿਹੜਾ ਤੇ ਨਾਲ ਅੰਮ੍ਰਿਤ ਬਲੱਡ ਬੈਂਕ ਹੈਗਾ, ਇਹਨਾਂ ਵੱਲੋਂ ਜਿਹੜੀ ਸਾਡੀ ਟ੍ਰੈਫਿਕ ਟੀਮ ਆ ਉਹਨਾਂ ਨੂੰ ਇਹਨਾਂ ਨੇ ORS ਦੇ ਘੋਲ ਜਿਹੜੇ ਆ ਉਹ ਦਿੱਤੇ ਹੋਏ ਆ, ਜਿਹਦੇ ਵਿੱਚ ਸਾਡੇ ਜਿਹੜੀ ਇਮਿਊਨਿਟੀ ਹੁੰਦੀ ਆ ਬੂਸਟ ਅਪ ਹੁੰਦੀ ਆ। ਬਹੁਤ ਸਾਰਾ ਜਿਹੜਾ ਟਾਈਮ ਹੁੰਦਾ ਵਾ ਟ੍ਰੈਫਿਕ ਪੁਲਿਸ ਵਾਲੇ ਚੌਕਾਂ ਦੇ ਵਿੱਚ ਗਰਮੀ ਦੇ ਵਿੱਚ ਜਿਹੜੀ ਆ ਉਹ ਆਪਣੀ ਜਿਹੜੀ ਬੜੀ ਸਾਰੀ ਐਨਰਜੀ ਵੇਸਟ ਹੁੰਦੀ ਆ। ਤੇ ਮੈਂ ਤਹਿ ਦਿਲੋਂ ਆਪਣੇ ਇਹਨਾਂ ਦੀ ਸਾਰੀ ਟੀਮ ਦਾ ਔਰ ਆਪਣੇ ਸਾਰੀ ਟ੍ਰੈਫਿਕ ਟੀਮ ਵੱਲੋਂ ਧੰਨਵਾਦ ਕਰਦੀ ਹਾਂ। ਇਹਨਾਂ ਨੇ ਇੰਨਾ ਵਧੀਆ ਉਪਰਾਲਾ ਜਿਹੜਾ ਸਾਡੀ ਟੀਮ ਵਾਸਤੇ ਕੀਤਾ ਤੇ ਅੱਗੇ ਤੋਂ ਵੀ ਇਹ ਸਾਡੇ ਦੇ ਨਾਲ ਆਲਰੇਡੀ ਇਹ ਬਹੁਤ ਸਾਰੀਆਂ ਸੇਵਾ ਦਾ ਜਿਵੇਂ ਇਹਨਾਂ ਨੇ ਦੱਸਿਆ ਹੋਇਆ ਕਿ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਕੋਈ ਮਦਦ ਨਹੀਂ ਕਰਦਾ, ਉਹ ਇਹਨਾਂ ਦੀ ਹੈਲਪ ਕਰਦੀ ਹੈ ਪੂਰੀ ਇਹਨਾਂ ਦੀ ਟੀਮ, ਤੇ ਮੈਂ ਧੰਨਵਾਦ ਕਰਦੀ ਹਾਂ ਔਰ ਸਾਡੇ ਵੱਲੋਂ ਵੀ ਪੂਰੀ ਇਹਨਾਂ ਨੂੰ ਹਰ ਟਾਈਮ ਜਿਹੜੀ ਆ ਉਹ ਸਹਿਯੋਗ ਰਹਿੰਦਾ ਵਾ ਔਰ ਮੈਂ ਆਪਣੀ ਟੀਮ ਵੱਲੋਂ ਪੂਰਾ ਧੰਨਵਾਦ ਦਿੰਦੀ ਹਾਂ। Thank you ਜੀ।